ਪਤਾ ਹੀ ਨਹੀਂ ਹੁੰਦਾ ਪਿਆ, ਸੁੱਕੇ ਰੁੱਖ ਤਾਂ ਵੱਢ ਕੇ ਬੰਦੇ ਨੂੰ ਤਿਆਰ ਕਰਾਉਣ ਡਏ ਹੈਂ। ਉਸ ਤਰ੍ਹਾਂ ਇਹਨਾਂ ਪਰਚੇ ਕਰਾ ਦੇਣੇ ਮਿੰਟੋ ਮਿੰਟ।
ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਯਾਦਵਿੰਦਰ ਸਿੰਘ ਜੀ।
ਭਾਜੀ, ਕੀ ਗੱਲ ਹੋਈ ਹੈ ਜਿਹੜੀ ਜੀ?
ਇਹ ਵੀ ਜੀ 3:27 ਤੇ ਅਸੀਂ ਭਿੱਖੀਵਿੰਡ ਤੋਂ ਆਪਣੇ ਘਰ ਨੂੰ ਜਾ ਰਹੇ, ਹਰੀਕੇ ਰੋਡ ਤੇ ਜਾ ਰਹੇ ਸੀ ਤੇ ਅਚਾਨਕ ਰੁੱਖ ਡਿੱਗਾ। 3:29 ਦੇ ਮੁੰਡੇ ਦੇ ਸਿਰ ਵਿੱਚ ਰੁੱਖ ਵੱਜ ਕੇ ਤੇ ਸੜਕ ਵਿੱਚ ਡਿੱਗ ਗਿਆ ਵਿਚਾਰਾ ਤੇ ਮੌਕੇ ਤੇ ਡੈਥ ਹੋ ਗਈ ਹੈ। ਤੇ ਮੈਂ ਇਹਨਾਂ ਦੇ ਬੈਕ ਸਾਈਡ ਦੇ ਪਿੱਛੇ ਆ ਰਿਹਾ ਸੀ।
ਰੁੱਖ ਆਪਣੇ ਆਪ ਡਿੱਗ ਗਿਆ ਜੀ?
ਆਪਣੇ ਆਪ ਡਿੱਗਿਆ ਵੀਰੇ।
ਕਿੰਨੇ ਜਣੇ ਸੀ ਇਹ?
ਇਹ ਵੀਰੇ ਦੋ ਜਣੇ ਸੀ।
ਤੇ ਇੱਕ ਦੀ ਮੌਕੇ ਤੇ ਮੌਤ ਹੋ ਗਈ?
ਹਾਂਜੀ, ਇੱਕ ਦੀ ਮੌਕੇ ਤੇ ਮੌਤ ਹੋ ਗਈ ਹੈ, ਜਿਹੜਾ ਦੂਜਾ, ਦੂਜੇ ਨੂੰ ਹਸਪਤਾਲ ਰੈਫਰ ਕੀਤਾ ਗਿਆ ਵਾ।
ਤੇ ਮੌਕੇ ਤੇ ਆਪਣੇ ਪੰਜਾਬ ਪੁਲਿਸ ਪਹੁੰਚੀ?
ਹਾਂ, ਮੁਲਾਜ਼ਮ ਇਧਰੋਂ ਆ ਰਹੇ ਸੀ ਡਿਊਟੀ ਤੋਂ, ਸ਼ਾਇਦ ਉਹੋ ਹੀ ਆਏ, ਉਸ ਤੋਂ ਬਾਅਦ ਹੁਣ ਆਏ ਆ ਮੁਲਾਜ਼ਮ। ਚਲੋ ਜਿੰਨੇ ਵੀ ਐਂਬੂਲੈਂਸ ਹੈਗੀ ਸਾਰੀ ਮੌਕੇ ਤੇ ਪਹੁੰਚ ਗਈ ਹੈ, ਫੋਨ ਕਾਲ ਕੀਤੇ ਸੀ ਤੇ ਆ ਗਏ ਸੀ।
ਇਹ ਕਿਹਨਾਂ ਦੀ ਅਣਗਹਿਲੀ ਮੰਨੀ ਜਾ ਸਕਦੀ ਹੈ?
ਇਹ ਵੀ ਜੰਗਲਾਤ ਮਹਿਕਮੇ ਦੀ ਅਣਗਹਿਲੀ ਆ। ਵਾਧੂ ਰੁੱਖ ਗਲੇ ਪਏ, ਬੜੀ ਥਾਂ ਚਾਂਸ ਹੁੰਦੇ, ਪਰ ਕੋਈ ਕਾਰਵਾਈ ਨਹੀਂ ਹੁੰਦੀ। ਜਿੰਨੇ ਮਰਜ਼ੀ ਤੁਸੀਂ ਬੋਲੀ ਜਾਓ, ਜੋ ਮਰਜ਼ੀ ਕਰਿਓ, ਕੁਛ ਨਹੀਂ ਜੇ ਹੁੰਦਾ। ਇਹ ਬੜੇ ਐਕਸੀਡੈਂਟ ਹੁੰਦੇ, ਬੜਾ ਕੁਛ ਹੁੰਦਾ, ਕੁਛ ਨਹੀਂ ਜੇ ਹੁੰਦਾ। ਸਿਰਫ ਤਨਖਾਹਾਂ ਵਾਸਤਾ ਜੋ, ਹੋਰ ਕੋਈ ਨਹੀਂ।
ਚਰਨ ਸਿੰਘ।
ਇਹ ਜਿਹੜੇ ਅੱਜ ਐਕਸੀਡੈਂਟ ਹੋਇਆ ਵਾ, ਕਿ ਕੀ ਲੱਗਦਾ ਤੁਹਾਡੇ ਜਿਹੜਾ ਬੱਚਾ ਹਸਪਤਾਲ ਦਾਖਲ ਨੇ?
ਇਹ ਆਪਣਾ ਪੋਤਰਾ ਜੀ।
ਕੀ ਗੱਲ ਹੋਈ ਹੈ, ਕੋਈ ਦੱਸਿਆ ਉਹਨਾਂ ਨੇ?
ਪਤਾ ਨਹੀਂ ਜੀ, ਉਹ ਆਂਦੇ ਸਾਨੂੰ ਪਤਾ ਨਹੀਂ ਕੀ ਹੋ ਗਿਆ ਤੇ ਕੀ ਨਹੀਂ, ਤੁਰਿਆ ਜਾਂਦੇ ਪਤਾ ਨਹੀਂ।
ਕਿੱਥੋਂ ਆ ਰਹੇ ਸੀ?
ਭਿੱਖੀਵਿੰਡ ਤੋਂ।
ਤੇ ਕਿੱਧਰ ਨੂੰ ਜਾ ਰਹੇ ਸੀ?
ਪਿੰਡ ਨੂੰ ਜਾਣੇ ਤੂਤਾਂ ਨੂੰ।
ਤੇ ਦਰਖਤ ਡਿੱਗਣ ਦੇ ਨਾਲ ਹੀ ਸਾਰਾ ਹੋਇਆ ਜੀ?
ਹਾਂਜੀ।
ਇਹ ਕੀ ਤੁਸੀਂ ਮੰਗ ਕਰਦੇ ਜੀ ਕਿ ਹਾਂ ਵੀ ਕਿਹਨਾਂ ਦੀ ਗਲਤੀ ਹੈ ਜੀ?
ਗਲਤੀ ਕਿਹਦੀ ਆ ਜੀ, ਜਦੋਂ ਪਤਾ ਹੀ ਕੋਈ ਨਹੀਂ ਤਾਂ ਗਲਤੀ ਕਿਹਦੀ ਗਿਣਨੀ ਹੈ? ਸਬੂਤ ਹੀ ਕੋਈ ਨਹੀਂ ਆ। ਰੁੱਖ ਮੌਕੇ ਤੇ ਵੇਖਿਆ ਤਾਂ ਤਾਂ ਕਰਕੇ ਪਤਾ ਲੱਗਾ ਵੀ ਰੁੱਖ ਡਿੱਗਾ ਹੈ। ਪਿੰਡੋਂ ਸਾਨੂੰ ਫੋਨ ਗਿਆ ਵਾ, ਉੱਤੋਂ ਫੋਟੋ ਗਈ ਆ ਤੇ ਉਸੇ ਵੇਲੇ ਅਸੀਂ ਜਾ ਕੇ ਵੇਖਿਆ ਤੇ ਮੋਟਰਸਾਈਕਲ ਭਜਾ ਲਿਆ ਸੀ ਦੋਵੇਂ। ਮੇਰਾ ਮੁੰਡਾ ਵੀ ਤੇ ਮੈਂ ਵੀ, ਦੋਵੇਂ ਅੱਡੋ ਅੱਡੀ ਆਏ ਆ। ਉਹ ਮੇਰੇ ਤੋਂ ਪਹਿਲੇ ਆ ਗਿਆ, ਮੈਂ ਮਗਰ ਆ ਗਿਆ। ਮੇਰੇ ਆਉਣ ਤੋਂ ਮੁੰਡਾ ਪਹਿਲਾਂ ਲੈ ਗਏ ਸੀ, ਬਾਅਦ ਦੇ ਵਿੱਚ ਅਸੀਂ ਇੱਥੋਂ ਵੇਖ ਕੇ ਗਏ। ਮੈਂ ਇਸ ਮੁੰਡੇ ਦੇ ਮੂੰਹ ਚੁੱਕ ਕੇ ਵੇਖਿਆ, ਇਹ ਵਿਚਾਰਾ ਨਹੀਂ ਹੈਗਾ, ਤੇ ਫਿਰ ਉੱਥੇ ਹਸਪਤਾਲ ਵੇਖ ਕੇ ਆਏ ਹੁਣ।
ਮਤਲਬ ਖਤਰੇ ਤੋਂ ਬਾਹਰ ਹੈ ਵੀਰ ਕਿ ਨਹੀਂ?
ਨਹੀਂ ਜੀ, ਖਤਰੇ ਤੋਂ ਕਿਰਪਾ ਤੁਹਾਡੀ ਜੀ, ਸ਼ਾਇਦ ਹੋ ਸਕਦਾ ਸੁਰਤ ਉਹਨੂੰ ਹੋਵੇ ਥੋੜ੍ਹੀ ਥੋੜ੍ਹੀ।
ਇਹ ਸਰ, ਸਾਨੂੰ ਸੂਚਨਾ ਮਿਲੀ ਸੀ ਵੀ ਇੱਥੇ ਮੁੰਡੇ ਇੱਥੋਂ ਭਿੱਖੀਵਿੰਡ ਤੋਂ ਦਿਆਲਪੁਰੇ ਨੂੰ ਜਾ ਰਹੇ ਆ ਤੇ ਇੱਕ ਦਰਖਤ ਦਾ ਜਿਹੜਾ ਹੈਗਾ ਹੈ, ਉਹ ਡਿੱਗਣ ਦੇ ਕਰਕੇ ਮੁੰਡੇ ਦੀ ਮੌਤ ਹੋਈ ਆ ਤੇ ਬਾਕੀ ਪਰਿਵਾਰਕ ਮੈਂਬਰ ਜਿਹੜੇ ਹੈਗੇ ਆ, ਜੋ ਕਹਿਣਗੇ ਉਹਦੇ ਅਨੁਸਾਰ ਕਾਰਵਾਈ ਅਮਲ ਵਿੱਚ ਲਿਆਂਦਾ।
ਸਰ, ਕਿੰਨੇ ਜਣੇ ਸੀ ਮੋਟਰਸਾਈਕਲ ਤੇ ਜੀ?
ਦੋ ਜਣੇ ਜੀ।
ਜੀ, ਇੱਕ ਦੀ ਤੇ ਮੌਕੇ ਤੇ ਡੈਥ ਹੋ ਗਈ, ਦੂਜਾ ਜੀ?
ਦੂਜਾ ਆਨੰਦ ਹਸਪਤਾਲ ਇੰਜਰਡ ਆ ਜੀ। ਉਹਦਾ ਡਾਕਟਰ ਸਾਹਿਬ ਤੋਂ ਪੁੱਛ ਕੇ ਮਤਲਬ ਹਾਲ ਚਾਲ ਜਾਣਦੇ ਵੀ ਕੀ ਆ।